ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ। ਕਮਜ਼ੋਰ ਟੀਮਾਂ ਦੇ ਹਾਈ ਵੋਲਟੇਜ ਮੈਚ ਵਿੱਚ ਅੱਜ ਦਰਸ਼ਕਾਂ ਨੇ ਖੂਬ ਆਨੰਦ ਮਾਣਿਆ। ਹੋਬਰਟ, ਆਸਟ੍ਰੇਲੀਆ ਵਿੱਚ ਮੁਕਾਬਲਾ ਹੋਇਆ ਜ਼ਿੰਬਾਬਵੇ ਅਤੇ ਆਇਰਲੈਂਡ ਵਿਚਾਲੇ ਅਤੇ ਇਸ ਮੈਚ ਵਿੱਚ ਚੌਕੇ ਛੱਕੇ ਅਤੇ ਵਿਕਟਾਂ ਦੀ ਝੜੀ ਲੱਗੀ, ਪਰ ਅੰਤ ਵਿੱਚ ਇਹ ਹਾਈ ਸਕੋਰਿੰਗ ਮੁਕਾਬਲਾ ਰਿਹਾ ਆਇਰਲੈਂਡ ਦੇ ਨਾਮ। ਆਇਰਲੈਂਡ ਵੱਲੋਂ ਦਿੱਤੇ 332 ਦੌੜਾਂ ਦੇ ਟੀਚੇ ਦਾ ਪਿੱਛਾ ਕਰ ਰਹੀ ਜ਼ਿੰਬਾਬਵੇ ਦੀ ਟੀਮ 326 Run ਤੇ ਹੀ ਢੇਰ ਹੋ ਗਈ। ਟੀਚੇ ਦਾ ਪਿੱਛਾ ਕਰਨ ਉਤਰੀ ਜ਼ਿੰਬਾਬਵੇ ਦੀ ਟੀਮ ਦੀ ਸ਼ੁਰੂਆਤ ਬੇਹੱਦ ਖਰਾਬ ਰਹੀ ਅਤੇ ਟੀਮ ਦੇ ਚਾਰ ਖਿਡਾਰੀ 74 ਦੌੜਾਂ ਤੇ ਹੀ ਆਊਟ ਹੋ ਗਏ। ਪਰ ਫਿਰ ਬ੍ਰੈਂਡਨ ਟੇਲਰ ਅਤੇ ਸੀਨ ਵਿਲੀਅਮਸ ਨੇ ਧਮਾਕੇਦਾਰ ਪਾਰੀ ਖੇਡੀ ਅਤੇ ਪੰਜਵੀਂ ਵਿਕਟ ਲਈ ਕਰ ਦਿੱਤੀ 149 ਦੌੜਾਂ ਦੀ ਸਾਝੇਦਾਰੀ।